ਹਿੱਲੀਆਂ ਪਈਆਂ ਨੇ ਭਰਾਵੋ। ਉਸ ਤੋਂ ਬਾਅਦ ਆਪਣੀਆਂ ਜਿਹੜੀਆਂ ਹਰਿਆਣਾ ਦੇ ਵਿੱਚ ਦੋ ਮਹਾ ਪੰਚਾਇਤਾਂ ਹੋਈਆਂ ਸੀਗੀਆਂ, ਵੱਡੀ ਗਿਣਤੀ ਦੇ ਵਿੱਚ ਆਪਣੇ ਜ਼ਿਲ੍ਹਿਆਂ ਵਾਈਜ਼ ਸੈਂਕੜੇ ਬੱਸਾਂ ਲੱਖਾਂ ਦੀ ਗਿਣਤੀ ਦੇ ਵਿੱਚ ਅਚਾਣਾ ਦਾਣਾ ਮੰਡੀ ਦੇ ਵਿੱਚ ਪਹੁੰਚੇ। ਸੋ ਭਰਾਵੋ, ਆਪਣਾ ਸ਼ਾਂਤਮਈ ਪ੍ਰਦਰਸ਼ਨ ਸੀਗਾ। ਅਸੀਂ ਆਪਣੀ ਕਿਸਾਨ ਮਹਾਪੰਚਾਇਤ ਕਰਨੀ ਸੀ। ਤੁਹਾਨੂੰ ਪਤਾ ਕਿੰਨੇ ਨਾਕੇ ਲੱਗੇ ਹੋਏ ਸੀਗੇ, ਕਿੰਨੇ ਬੈਰੀਕੇਡ ਲੱਗੇ ਹੋਏ ਸੀਗੇ। ਖਨੌਰੀ ਤੋਂ ਲੈ ਕੇ ਅਸੀਂ ਪ੍ਰਧਾਨ ਜੀ ਨਾਲ ਪੰਜ ਚਾਰ ਗੱਡੀਆਂ ਸੀਗੀਆਂ ਸਾਡੀਆਂ, ਤੇ ਖਨੌਰੀ ਬਾਰਡਰ ਤੋਂ ਮੇਰਾ ਖਿਆਲ ਅਚਾਣਾ ਜ਼ਿਆਦਾ ਨਹੀਂ ਕੋਈ 20-22 ਕਿਲੋਮੀਟਰ ਪੈਂਦਾ ਹੋਣਾ। ਤਿੰਨ ਭਰਾਵੋ ਵੱਡੇ ਨਾਕੇ ਲੱਗੇ ਹੋਏ ਸੀਗੇ, ਕਿਉਂਕਿ ਪ੍ਰਧਾਨ ਜੀ ਨਾਲ ਸੀਗੇ। ਸੋ ਇਹ ਸਰਕਾਰਾਂ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ? ਉੱਥੇ ਆਪਾਂ ਜਾ ਕੇ ਇੱਕ ਆਪਣੀ ਰਣਨੀਤੀ ਬਣਾਉਣੀ ਸੀ, ਅਸੀਂ ਕਿਹੜਾ ਦਿੱਲੀ ਚੱਲੇ ਸੀਗੇ। ਉਸ ਤੋਂ ਬਾਅਦ ਜਿਹੜੀ ਆਪਣੇ ਇਹ ਕੁਰੂਕਸ਼ੇਤਰ ਇਹਦੇ ਪਿੱਪਰੀ ਦੇ ਵਿੱਚ ਮਹਾਪੰਚਾਇਤ ਹੋਈ ਆ, ਉੱਥੋਂ ਵੀ ਭਰਾਵੋ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚੇ ਹੋ। ਸੋ ਭਰਾਵੋ, ਜਿਹੜਾ ਵੀ ਮੋਰਚਾ ਲੱਗਦਾ, ਚਾਹੇ ਕੋਈ ਧਰਨਾ ਲੱਗਦਾ, ਭਰਾਵੋ ਇਕੱਠ ਦੀ ਮੰਗ ਕਰਦਾ। ਹਰ ਸਟੇਜ ਤੋਂ ਅਸੀਂ ਇਹੀ ਗੱਲ ਕਰਦੇ ਹੁੰਨੇ ਆ, ਖਾਸ ਕਰਕੇ ਮੈਂ ਕਹਿਣਾ ਹੁੰਨਾ ਵੀ ਜਿਹੜੇ ਲੜਾਕੂ ਬੰਦੇ ਹੁੰਦੇ ਆ, ਘੱਟ ਹੁੰਦੇ ਆ ਭਰਾਵੋ, ਸਾਰੇ ਲੜਨ ਵਾਲੇ ਬੰਦੇ ਨਹੀਂ ਹੁੰਦੇ ਹੈਗੇ। ਪਰ ਜੇ 10 ਬੰਦੇ ਲੜਨ ਵਾਲੇ ਪਿੱਛੇ ਇਕੱਠ ਖੜਾ ਹੋਊ ਸਾਡਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਉਹ ਬੰਦਿਆਂ ਨੂੰ ਹੌਸਲਾ ਹੁੰਦਾ ਬਈ ਸਾਡੇ ਪਿੱਛੇ ਬੰਦੇ ਖੜੇ ਆ। ਸੋ ਭਰਾਵੋ, ਜਿਹੜਾ ਆਪਣਾ 8 ਮਹੀਨਿਆਂ ਤੋਂ ਮੋਰਚਾ ਚੱਲਿਆ ਹੋਇਆ, ਪੀਕ ਤੇ ਪਹੁੰਚਿਆ ਹੋਇਆ ਮੋਰਚਾ, ਸਿਖਰ ਤੇ ਮੋਰਚਾ ਪਹੁੰਚਿਆ ਹੋਇਆ ਭਰਾਵੋ, ਉਹ ਦਿਨ ਦੂਰ ਨਹੀਂ ਹੈਗੇ। ਤੁਸੀਂ ਏਦਾਂ ਇਦੋਂ ਵੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦਾ ਦੋ ਦੋ ਚਾਰ ਚਾਰ ਬੰਦੇ ਜਾ ਕੇ ਉੱਥੇ ਆਪਣੀਆਂ ਟਰਾਲੀਆਂ ਨੂੰ ਸੰਭਾਲੀਏ ਤੇ ਬੰਦੇ ਬਦਲੀ ਕਰਦੇ ਰਹੀਏ। ਸੋ ਭਰਾਵੋ, ਉਹ ਦਿਨ ਦੂਰ ਨਹੀਂ ਹੈਗੇ ਜਦੋਂ ਕਿ ਜਿਹੜੀ ਇਹ ਮੋਰਚੇ ਦੀਆਂ ਮੰਗਾਂ ਨੇ ਤੇ ਤੁਹਾਡੇ ਕਦਮਾਂ ਦੇ ਵਿੱਚ ਹੋਣਗੀਆਂ। ਸੋ ਭਰਾਵੋ, ਆਪਾਂ ਪਿੰਡਾਂ 'ਚ ਜਦੋਂ ਚੱਲੇ ਸੀਗੇ, ਵਾਹਿਗੁਰੂ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਚੱਲੇ ਸੀਗੇ ਵੀ ਜਿਹੜਾ ਮੋਰਚਾ ਆਪਣਾ ਇਹ ਲਾਇਆ ਪੱਕੇ ਤੌਰ।